ਖਮਾਣੋ ਦੇ ਲੋਕ Bullet ਮੋਟਰਸਾਈਕਲਾਂ ਦੇ ਪਟਾਕਿਆਂ ਤੋਂ ਅਤੇ ਹੁੱਲੜਬਾਜ਼ਾਂ ਕਾਰਨ ਵੱਡੀਆਂ ਪਰੇਸ਼ਾਨੀਆਂ ਵਿੱਚੋਂ ਗੁਜ਼ਰ ਰਹੇ ਸਨ। ਕਈ ਵਾਰ ਤਾਂ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਕਿ ਕਿਸੇ Bullet ਮੋਟਰਸਾਈਕਲ ਨੇ ਪਟਾਕਾ ਮਾਰਿਆ, ਕਈ ਦਿਲ ਦੇ ਮਰੀਜ਼ਾਂ ਨੂੰ ਡਾਕਟਰਾਂ ਕੋਲ ਜਾ ਕੇ ਦਾਖਲ ਹੋਣਾ ਪਿਆ। ਇਹਨਾਂ ਪਰੇਸ਼ਾਨੀਆਂ ਤੋਂ ਲੋਕਾਂ ਨੂੰ ਬਚਾਉਣ ਲਈ ਜ਼ਿਲ੍ਹੇ ਦੇ ਪੁਲਿਸ ਮੁਖੀ ਵੱਲੋਂ ਇੱਥੇ ਬਰਿੰਦਰਜੀਤ ਸਿੰਘ ਨਾਗਰਾ ਨੂੰ ਤਾਇਨਾਤ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਸੁੱਖ ਦਾ ਸਾਹ ਲਿਆ।
Bullet ਮੋਟਰਸਾਈਕਲਾਂ ਤੇ ਸਵਾਰ ਹੋ ਕੇ ਪਟਾਕੇ ਵਜਾਉਣ ਵਾਲੇ ਨੌਜਵਾਨ ਹੁਣ ਅਚਾਨਕ ਗਾਇਬ ਹੋ ਗਏ ਨੇ ਤੇ ਇਸ ਦੇ ਨਾਲ ਹੀ ਸੜਕਾਂ ਦੇ ਉੱਪਰ ਖੜੇ ਹੁੱਲੜਬਾਜ਼ ਵੀ ਗਾਇਬ ਹੋ ਗਏ ਨੇ। ਮਾਮਲਾ ਖਮਾਣੋ ਦਾ ਹੈ, ਜਿੱਥੇ ਕਿ ਨਵੇਂ ਆਏ ਟ੍ਰੈਫਿਕ ਇੰਚਾਰਜ ਨੇ ਆਪਣਾ ਅਹੁਦਾ ਸੰਭਾਲਿਆ ਹੈ ਤੇ ਇਸ ਦੇ ਨਾਲ ਹੀ ਇਹਨਾਂ ਹੁੱਲੜਬਾਜ਼ਾਂ ਤੇ Bullet ਦੇ ਪਟਾਕੇ ਮਾਰਨ ਵਾਲੇ ਨੌਜਵਾਨਾਂ ਨੂੰ ਨਕੇਲ ਪੈ ਗਈ ਹੈ। ਇਸ ਮੌਕੇ ਇੱਕ ਨੌਜਵਾਨ ਗੁਰਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਨੇੜੇ ਆ ਕੇ ਇੱਕ Bullet ਮੋਟਰਸਾਈਕਲ ਸਵਾਰ ਨੇ ਅਜਿਹਾ ਪਟਾਕਾ ਮਾਰਿਆ ਕਿ ਦਿਲ ਦਾ ਮਰੀਜ਼ ਹੋਣ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋਣਾ ਪਿਆ। ਲੇਕਿਨ ਜਦੋਂ ਤੋਂ ਨਵੇਂ ਆਏ ਟ੍ਰੈਫਿਕ ਇੰਚਾਰਜ ਨੇ ਅਹੁਦਾ ਸੰਭਾਲਿਆ ਹੈ, ਉਦੋਂ ਤੋਂ ਬਾਅਦ ਉਹਨਾਂ ਸੁੱਖ ਦਾ ਸਾਹ ਲਿਆ ਹੈ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਖਮਾਣੋ ਸ਼ਹਿਰ ਵਿੱਚ ਡਿਊਟੀ ਨਿਭਾ ਰਹੇ ਹਾਂ। ਅੱਗੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਖਮਾਣੋ ਸ਼ਹਿਰ ਦੇ ਸਮੂਹ ਨਗਰ ਨਿਵਾਸੀਆਂ ਨੂੰ, ਦੁਕਾਨਦਾਰਾਂ ਨੂੰ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਹੁੱਲੜਬਾਜ਼ਾਂ ਨੂੰ ਨੱਥ ਪਾਉਣ ਵਾਸਤੇ ਅਤੇ ਮਾੜੇ ਅਨਸਰਾਂ ਨੂੰ ਸ਼ਹਿਰ ਵਿੱਚ ਰੋਕਣ ਵਾਸਤੇ ਟ੍ਰੈਫਿਕ ਪੁਲਿਸ ਦਾ ਪੂਰਾ ਸਹਿਯੋਗ ਕੀਤਾ ਜਾਵੇ, ਕਿਉਂਕਿ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਇਹ ਹੁੱਲੜਬਾਜ਼ਾਂ ਨੂੰ ਨੱਥ ਪਾਉਣੀ ਅਸੰਭਵ ਹੈ। ਮੈਂ ਫਿਰ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਟ੍ਰੈਫਿਕ ਪੁਲਿਸ ਨੂੰ ਪੂਰੀ ਸਹਾਇਤਾ ਦਿੱਤੀ ਜਾਵੇ।
ਮੈਂ ਜੀ ਦਿਲ ਦਾ ਮਰੀਜ਼ ਹੈ ਜੀ। ਇੱਥੇ ਇੰਨੇ ਜ਼ਿਆਦਾ ਜੀ ਬੋਲਟਾਂ ਦੇ ਪਟਾਕੇ, ਜਾਮੇ ਮੋਟਰਸਾਈਕਲ, Bullet ਦਾ ਪਟਾਕਾ ਵੱਜਣ ਕਾਰਨ ਜੀ ਮੈਂ ਇੰਨਾ ਇੱਥੇ ਜ਼ਿਆਦਾ ਤੰਗ ਹੋਇਆ, ਜਾ ਕੇ ਜੀ ਰਾਣਾ ਹਸਪੀਟਲ ਦਾਖਲ ਹੋਇਆ। ਪਰ ਅਸੀਂ ਜੀ ਹੁਣ ਬਹੁਤ ਧੰਨਵਾਦ ਕਰਦੇ ਹਾਂ ਜੀ ਬਰਿੰਦਰਜੀਤ ਸਿੰਘ ਨਾਗਰਾ ਜੀ ਦਾ ਜੀ। ਜਦੋਂ ਤੋਂ ਜੀ ਟ੍ਰੈਫਿਕ ਦਾ ਕੰਮ ਇਹਨਾਂ ਨੇ ਸੰਭਾਲਿਆ ਜੀ, ਕੋਈ ਪਟਾਕਾ ਕੋਈ ਆਵਾਜ਼ ਨਹੀਂ ਜੀ, ਸਭ ਗੁੰਡਾਗਰਦੀ ਇਹਨਾਂ ਨੇ ਬੰਦ ਕਰੀ ਹੈ ਜੀ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਜੀ। ਨਾਗਰਾ ਸਾਹਿਬ ਵਰਗੇ ਮੁਲਾਜ਼ਮ ਜੀ ਹਰ ਇੱਕ ਸ਼ਹਿਰ 'ਚ ਹੋਣੇ ਚਾਹੀਦੇ ਨੇ ਜੀ।
Jagbani ਟੀਵੀ ਲਈ ਜਗਜੀਤ ਸਿੰਘ ਜਟਾਣਾ ਦੀ ਰਿਪੋਰਟ।